ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Mundi Family Vlogs ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਲਓ ਜੀ, ਆਪਾਂ ਵਲੌਗ ਜਿਹੜਾ ਮਾਰਨਿੰਗ ਤੋਂ ਸ਼ੁਰੂ ਕਰ ਲਿਆ, ਮਾਰਨਿੰਗ ਦਾ ਟਾਈਮ ਆ। ਤੇ ਇੱਥੇ ਮੈਂ ਲੱਗੀ ਸੀਗੀ ਰੋਟੀ ਬਣਾਉਣ, ਸਬਜ਼ੀ ਆਪਾਂ ਗਰਮ ਰੱਖੀ ਹੋਈ ਆ ਤੇ ਸਬਜ਼ੀ ਆਪਣੀ ਰਾਤ ਦੀ ਬਣੀ ਹੋਈ ਸੀਗੀ ਭਿੰਡੀਆਂ ਦੀ, ਤੇ ਉਹ ਵਾਲੀ ਗਰਮ ਕਰਕੇ ਆਪਾਂ ਖਾਵਾਂਗੇ ਸਵੇਰੇ। ਇੱਥੇ ਨੌ ਨੌ ਕੁ ਵਜੇ ਦਾ ਟਾਈਮ ਆ, ਨੌ ਕੁ ਵਜੇ ਹੋਏ ਸੀ। ਹਾਂਜੀ, ਸਾਰਾ ਘਰ ਦਾ ਕੰਮ ਹੋ ਗਿਆ ਸੀ, ਕਲੀਨਿੰਗ ਵਗੈਰਾ, ਤੇ ਫਿਰ ਉਸ ਤੋਂ ਬਾਅਦ ਅਸੀਂ ਰੋਟੀ ਬਣਾ ਕੇ ਉਦੋਂ ਹੀ ਨਾਲ ਦੀ ਨਾਲ ਖਾਂਦੇ ਹੁੰਦੇ ਹਾਂ। ਤੇ ਲਓ ਜੀ, ਆਪਾਂ ਰੋਟੀ ਬਣਾਉਣ ਲੱਗੇ ਹਾਂ ਤੇ ਲੱਸੀ ਦਾ ਮੈਂ ਜੱਗ ਭਰ ਕੇ ਅੱਜ ਸਵੇਰੇ ਬਣਾ ਲਿਆ ਸੀ ਤੇ ਨਾਲ ਮੱਖਣ ਜਿਹਾ ਕਹਿੰਦਾ ਸੀ ਮੰਮਾ ਮੈਂ ਮੱਖਣ ਨਾਲ ਪਰੌਂਠਾ ਖਾਣਾ ਆ, ਤੇ ਆਪਾਂ ਮੱਖਣ ਵੀ ਬਣਾ ਲਿਆ ਸੀਗਾ। ਤੇ ਉੱਦਾਂ ਮੈਂ ਡੇਲੀ ਨਾ ਲੱਸੀ ਬਣਾਉਂਦੀ ਹਾਂ ਤੇ ਨਾ ਹੀ ਮੱਖਣ ਬਣਾਉਂਦੀ ਹਾਂ, ਕਿਉਂਕਿ ਕਦੇ ਕਦੇ ਬੱਚੇ ਖਾਂਦੇ ਆ ਔਰ ਡੇਲੀ ਨਹੀਂ ਖਾਂਦੇ ਹੈਗੇ। ਪਹਿਲਾਂ ਬਹੁਤ ਖਾਂਦੇ ਸੀ, ਡੇਲੀ ਖਾਣਾ ਉਦੋਂ ਪਸੰਦ ਕਰਦੇ ਆ ਜਦੋਂ ਮੱਝ ਦਾ ਦੁੱਧ ਹੁੰਦਾ ਆ, ਤੇ ਮੱਝ ਦਾ ਦੁੱਧ ਤੁਹਾਨੂੰ ਪਤਾ ਆਪਣੇ ਹਾਲੇ ਮੱਝ ਸੂਣ ਵਾਲੀ ਆ, ਤੇ ਉਹਦੇ ਕਰਕੇ ਗਾਂ ਦੇ ਦੁੱਧ ਤੋਂ ਮੱਖਣ ਬਣਦਾ ਵੀ ਥੋੜ੍ਹਾ ਆ, ਤੇ ਉੱਦਾਂ ਮਲਾਈ ਖਾ ਲੈਂਦੇ ਹੁੰਦੇ ਆ ਡੇਲੀ। ਜਿਹੜੀ ਤਾਜ਼ਾ ਮਲਾਈ ਹੁੰਦੀ ਆ ਨਾ, ਉਹ ਅਸੀਂ ਸਬਜ਼ੀ ਦੇ ਵਿੱਚ ਪਾ ਕੇ ਬਹੁਤ ਖਾਂਦੇ ਹਾਂ ਤੇ ਬਹੁਤ ਵਧੀਆ ਲੱਗਦੀ ਆ, ਹੈ ਨਾ। ਤੇ ਲਓ ਜੀ, ਫੁਲਕੇ ਆਪਾਂ ਬਣਾ ਰਹੇ ਹਾਂ ਤੇ ਜੁਝਾਰ ਵੀ ਵੇਟ ਕਰ ਰਿਹਾ ਸੀ। ਪਹਿਲਾਂ ਮੈਂ ਇਹਨਾਂ ਦੀ ਫੁਲਕੇ ਬਣਾਉਂਦੀ ਸੀ, ਕਿਉਂਕਿ ਅਸੀਂ ਦੋਨੋਂ ਜਾਣੇ ਫੁਲਕੇ ਖਾਂਦੇ ਹਾਂ, ਪਰੌਂਠੇ ਨਹੀਂ ਖਾਂਦੇ ਹੈਗੇ। ਬੱਚੇ ਦੋਨੋਂ ਪਰੌਂਠੇ ਖਾਂਦੇ ਆ, ਵੱਡਾ ਬੇਟਾ ਸਵੇਰੇ ਚਲੇ ਜਾਂਦਾ, ਤੁਹਾਨੂੰ ਪਤਾ ਹੀ ਆ, ਹੈ ਨਾ। ਤੇ ਉਹਦੇ ਮੈਂ ਪਰੌਂਠੇ ਬਣਾ ਕੇ ਸਵੇਰੇ ਸਾਢੇ ਕੁ ਛੇ ਵਜੇ ਮੈਂ ਉਹਦੇ ਟਿਫਨ ਰੈਡੀ ਕਰਦੀ ਹੁੰਦੀ ਹਾਂ ਤੇ ਸੱਤ ਕੁ ਵਜੇ ਉਹ ਜਾਂਦਾ ਹੁੰਦਾ ਆ। ਤੇ ਹੁਣ ਇੱਥੇ ਨੌ ਵਜੇ ਅਸੀਂ ਆਪਾਂ ਆਪਣੀ ਰੋਟੀ ਬਣਾ ਕੇ ਖਾਂਦੇ ਸੀ। ਬਣਾਉਣ ਨੂੰ ਤਾਂ ਮੈਂ ਬਣਾ ਸਕਦੀ ਹਾਂ ਸਵੇਰੇ, ਕਿਉਂਕਿ ਉਹਨੇ ਵੀ ਠੰਡੀ ਖਾਣੀ ਹੁੰਦੀ ਆ, ਤੇ ਉਹਦਾ ਤਾਂ ਹੁਣ ਸੁਭਾਅ ਬਣ ਗਿਆ ਜਿਹੜਾ ਕਿ ਬਿਲਕੁਲ ਵੀ ਠੰਡੀ ਰੋਟੀ ਨਹੀਂ ਸੀ ਖਾਂਦਾ। ਤੇ ਹੁਣ ਮੈਂ ਉਹਨੂੰ ਪਤਾ ਨਹੀਂ ਕਿੱਦਾਂ, ਕਦੇ ਪੁੱਛਿਆ ਵੀ ਨਹੀਂ ਹੈਗਾ ਵੀ ਤੂੰ ਰੋਟੀ ਕਿੱਦਾਂ ਖਾ ਲੈਂਦਾ ਹੈ ਠੰਡੀ, ਪਰ ਜਿਵੇਂ ਕਹਿੰਦੇ ਪਾਪੀ ਪੇਟ ਆ, ਕਾਰੇ ਕਰਾਉਂਦਾ ਹੀ ਰਹਿੰਦਾ, ਹੈ ਨਾ। ਤੇ ਚਲੋ ਕੋਈ ਗੱਲ ਨਹੀਂ ਜੀ, ਹੈ ਨਾ, ਸਮਾਂ ਹੁੰਦਾ ਵੀ ਕਦੇ ਉਹ ਤਵੇ ਤੋਂ ਲਹਿੰਦੀ ਲਹਿੰਦੀ ਖਾਂਦਾ, ਛੁੱਟੀ ਵਾਲੇ ਦਿਨ ਖਾਂਦਾ ਉਹ, ਜਦੋਂ ਉਹਨੂੰ ਛੁੱਟੀ ਹੁੰਦੀ ਹੈ ਨਾ ਫਿਰ ਉਦੋਂ ਖਾਂਦਾ। ਫਿਰ ਮੈਂ ਮੈਨੂੰ ਵੀ ਹੁੰਦਾ ਵੀ ਕਦੇ ਤਾਂ ਗਰਮ ਰੋਟੀ ਖਾਣੀ ਵਧੀਆ ਲੱਗਦੀ ਆ, ਹੈ ਨਾ। ਤੇ ਲਓ ਜੀ, ਮੈਂ ਨਾਲ ਦੀ ਨਾਲ ਇਹਨਾਂ ਦੇ ਡੈਡੀ ਨੂੰ ਰੋਟੀ, ਜੁਝਾਰ ਦੇ ਡੈਡੀ ਨੂੰ ਬਣਾ ਕੇ ਦੇਤੀ, ਤੇ ਜੁਝਾਰ ਦੀ ਪਰੌਂਠੇ ਦੀ ਵਾਰੀ ਆ ਗਈ, ਤੇ ਚਾਰ ਰੋਟੀਆਂ ਉਹਨਾਂ ਦੀਆਂ ਤੇ ਦੋ ਦੋ ਤਿੰਨ ਕੁ ਰੋਟੀਆਂ ਮੈਂ ਆਪਣੇ ਲਈ ਬਣਾ ਲੈਂਦੀ ਹੁੰਦੀ ਹਾਂ।
ਆਹ ਦੇਖੋ ਜੁਝਾਰ ਨੂੰ ਕਿੱਡਾ ਲਾਹਾ ਲੱਗਿਆ।
ਕਦੇ ਕਦੇ ਮੈਂ ਤਿੰਨ ਖਾ ਲੈਂਦੀ ਹਾਂ, ਕਦੇ ਕਦੇ ਦੋ।
ਇੱਥੇ ਡਸਟਿੰਗ ਕਰਦਾ ਸੀਗਾ ਇਹ ਬੈੱਡ ਤੇ ਸਮਾਨ ਸਿੱਟ ਕੇ, ਕਹਿੰਦਾ ਫੋਨ ਚਾਰਜ ਹੋ ਗਿਆ, ਕਹਿੰਦਾ ਮੈਂ ਕਿਹਾ ਚਲੋ ਗੇਮ ਹੀ ਖੇਡ ਲਈਏ ਪਹਿਲਾਂ। ਐਡਾ ਲਾਲਚ ਹੋ ਗਿਆ ਬੰਦੇ ਨੂੰ। ਚੱਲ ਪਹਿਲਾਂ ਸਮਾਨ ਰੱਖ।
ਸਾਫ਼ ਕਰਨ ਪਵੇ ਕਿੱਲਾ ਕੱਪੜਾ ਕਰ ਲਿਆ।
ਮੈਂ ਇਹ ਨਹੀਂ ਕਰਕੇ ਦੇਣਾ, ਆਪਦਾ ਆਪ ਕਰੋ।
ਕਰ ਲਿਆ ਮੈਂ।
ਲਾਲਚ, ਕਹਿੰਦਾ ਇੱਕ ਰੁਪਈਆ ਦਊਂ। ਚੱਲ ਮੈਂ ਤੈਨੂੰ ਦਸ ਰੁਪਏ ਦਊਂ, ਤੂੰ ਹੀ ਕੰਮ ਕਰ। ਠੀਕ ਆ, ਇਧਰੋਂ ਕਰਤਾ।
ਬਸ ਸਹੀ ਆ।
ਹੂੰ, ਸਾਫ਼ ਕਰਤਾ ਉੱਤੋਂ
ਉੱਥੇ ਕਿੱਥੇ?
ਟੀਵੀ ਕੋਲੋਂ।
ਉੱਥੇ ਨਹੀਂ ਕੀਤਾ।
ਹੂੰ, ਚੱਲ ਕਰ ਲਾ ਮੇਰਾ ਛੇਤੀ ਦੇਣੇ, ਮੈਂ ਉਧਰ ਝਾੜੂ ਲਾ ਲਵਾਂ।
ਤੇ ਲਓ ਜੀ, ਝਾੜੂ ਪੋਚਾ ਆਪਾਂ ਨੇ ਕਰਤਾ। ਝਾੜੂ ਪੋਚੇ ਦੀ ਵੀਡੀਓ ਨਹੀਂ ਬਣੀਗੀ ਕਿਉਂਕਿ ਮੈਨੂੰ ਕਾਲ ਆ ਗਈ ਸੀਗੀ। ਕਾਲ ਆਈ ਸੀ ਮੇਰੇ ਮੰਮੀ ਤੇ ਡੈਡੀ ਦੀ, ਤੇ ਮੈਂ ਉਹਨਾਂ ਨਾਲ ਗੱਲਾਂ ਕਰਦੇ ਕਰਦੇ ਸਾਰੇ ਝਾੜੂ ਲਾਤਾ, ਪੋਚਾ ਲਾਤਾ। ਤੇ ਉਸ ਤੋਂ ਬਾਅਦ ਵਾਰੀ ਆਈ ਆਪਣੇ ਕੱਪੜੇ ਧੋਣ ਦੀ। ਟਾਈਮ ਇੱਥੇ ਦੁਪਹਿਰ ਦਾ ਹੋ ਗਿਆ ਸੀਗਾ, ਦੁਪਹਿਰ ਦੇ ਸ਼ਾਇਦ ਪਤਾ ਨਹੀਂ ਬਾਰਾਂ ਵਜੇ ਸੀ, ਪਤਾ ਨਹੀਂ ਇੱਕ ਵਜਿਆ ਸੀਗਾ, ਇੰਨਾ ਕੁ ਟਾਈਮ ਸੀਗਾ। ਤੇ ਆਪਾਂ ਹੁਣ ਕੱਪੜੇ ਧੋ ਲੈਂਦੇ ਹਾਂ। ਕੱਪੜੇ ਹੁਣ ਜ਼ਿਆਦਾ ਵੀ ਨਹੀਂ ਹੁੰਦੇ, ਇੱਕੋ ਗੇੜ 'ਚ ਪੈ ਜਾਂਦੇ ਆ ਹੈ ਨਾ, ਕਦੇ ਹੀ ਹੁੰਦੇ ਆ ਜ਼ਿਆਦਾ। ਅਤੇ ਹੁਣ ਨਹੀਂ ਤਾਂ ਸਾ ਹੈ ਨਾ ਬਸ ਦੋ ਦੋ ਸੂਟ ਸਾਰਿਆਂ ਦੇ ਹੁੰਦੇ ਆ, ਵੀ ਮੈਂ ਇੱਕੋ ਗੇੜ 'ਚ ਪਾ ਦਿੰਦੀ ਹੁੰਦੀ ਹਾਂ। ਮੈਲੇ ਤਾਂ ਹੁੰਦੇ ਨਹੀਂ ਹੈਗੇ ਹਾਲੇ ਤਾਂ, ਤੁਹਾਨੂੰ ਪਤਾ ਵੀ ਬਸ ਕੀ ਮੈਲੇ ਹੋਣੇ ਆ ਹੈ ਨਾ। ਜਦੋਂ ਖੇਤਾਂ ਦੇ ਵਿੱਚ ਜ਼ਿਆਦਾ ਕੰਮ ਸ਼ੁਰੂ ਹੋਊਗਾ, ਝੋਨਾ ਝੋਨਾ ਲਾਉਣਗੇ, ਫਿਰ ਵੱਧ ਗੰਦੇ ਹੋਇਆ ਕਰਨਗੇ। ਉਹ ਕੱਪੜੇ ਤਾਂ ਫਿਰ ਧੋਣੇ ਵੀ ਹੱਥੀਂ ਪੈ ਜਾਂਦੇ ਆ, ਕਈ ਕਈ ਵਾਰੀ ਉਹਨਾਂ ਨੂੰ ਮਿੱਟੀ ਮੁੱਟੀ ਜ਼ਿਆਦਾ ਲੱਗੀ ਹੁੰਦੀ ਹੈ। ਅਤੇ ਹਾਲੇ ਤਾਂ ਆਪਾਂ ਮਸ਼ੀਨ 'ਚ ਧੋਈ ਜਾਂਦੇ ਹਾਂ ਹੈ ਨਾ। ਅਤੇ ਲਓ ਜੀ, ਮਸ਼ੀਨ 'ਚ ਮੈਂ ਕੱਪੜੇ ਪਾਤੇ। ਅਤੇ ਜੇਕਰ ਤੁਸੀਂ ਵੀਡੀਓ 'ਤੇ ਪਹਿਲੀ ਵਾਰੀ ਆਏ ਤਾਂ ਪਲੀਜ਼ ਰਿਕੁਐਸਟ ਆ ਮੇਰੀ, ਤਾਂ ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਸ਼ੇਅਰ ਜ਼ਰੂਰ ਕਰ ਦਿਓ ਅਤੇ ਐਂਡ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਬੈਲ ਵਾਲਾ ਬਟਨ ਜਿਹੜਾ ਦਬਾਉਣਾ ਨਾ ਭੁੱਲਿਓ। ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਆ ਜਾਊਗਾ ਅਤੇ ਫਿਰ ਤੁਸੀਂ ਹਰ ਇੱਕ ਵੀਡੀਓ ਵਾਚ ਕਰਿਆ ਕਰੋਗੇ, ਠੀਕ ਆ ਜੀ। ਅਤੇ ਕੱਪੜਿਆਂ ਦਾ ਇੱਕ ਗੇੜਾ ਧੋ ਕੇ ਆਪਾਂ ਨੇ ਕੱਢ ਲਿਆ ਅਤੇ ਮੈਂ ਉਹ ਘਚੋਲਣ ਲੱਗੀ ਹੋਈ ਹਾਂ। ਅਤੇ ਕੰਮ ਜੇ ਤਾਂ ਮਤਲਬ ਸਵੇਰੇ ਸਵੇਰੇ ਕਰ ਲਈਏ ਹੈ ਨਾ, ਫਿਰ ਤਾਂ ਕੁਛ ਕੁਛ ਕੁ ਮਿੰਟਾਂ ਦਾ ਹੀ ਆ ਜੇ ਦੇਖਿਆ ਜਾਵੇ। ਅਤੇ ਥੋੜ੍ਹੀ ਜਿਹੀ ਆਲਸ ਜਿਹੀ ਪੈ ਜਾਂਦੀ ਆ ਹੈ ਨਾ, ਇਹ ਰੋਟੀ ਰਾਟੀ ਖਾ ਕੇ ਆਲਸ ਬਹੁਤ ਪੈਂਦੀ ਹੈ। ਅਤੇ ਆਪਾਂ ਲੱਸੀ ਪੀਤੀ ਸੀਗੀ, ਲੱਸੀ ਨਾਲ ਮੈਨੂੰ ਬਹੁਤ ਆਲਸ ਪੈ ਜਾਂਦੀ ਹੈ, ਤਾਂ ਕਰਕੇ ਮੈਂ ਲੱਸੀ ਬਹੁਤ ਘੱਟ ਪੀਂਦੀ ਹੁੰਦੀ ਹਾਂ। ਵੈਸੇ ਡਾਕਟਰ ਨੇ ਹੈ ਨਾ ਸੁਜੈਸਟ ਕੀਤੀ ਹੋਈ ਆ ਲੱਸੀ ਪੀਣੀ, ਵੀ ਲੱਸੀ ਤੁਸੀਂ ਪੀਆ ਕਰੋ। ਅਤੇ ਲਓ ਜੀ, ਕੱਪੜੇ ਵੀ ਬਸ ਆਪਣੇ ਧੋਤੇ ਗਏ, ਆਹੀ ਆਖਰੀ ਗੇੜਾ ਹੀ ਆ, ਕਿਉਂਕਿ ਜ਼ਿਆਦਾ ਕੱਪੜੇ ਹੁੰਦੇ ਨਹੀਂ ਕਿ ਜਲਦੀ ਧੋਤੇ ਜਾਂਦੇ ਆ। ਅਤੇ ਆਪਾਂ ਬਸ ਕੁਛ ਲਾਲਚ ਕਰੀਦਾ, ਮਸ਼ੀਨ ਦੇ ਵਿੱਚ ਸਾਰੇ ਪੈਂਦੇ ਆ। ਅਤੇ ਥੋੜ੍ਹੇ ਜਿਹੇ ਮੈਂ ਡਰਾਅ ਦੇ ਵਿੱਚ ਕੱਢ ਕੇ ਸੁੱਕਣੇ ਪਾਉਂਦੀ ਹੁੰਦੀ ਹਾਂ, ਫਿਰ ਜਲਦੀ ਸੁੱਕ ਜਾਂਦੇ ਆ। ਅਤੇ ਬਸ ਇੱਕ ਆਦਤ ਬਣੀ ਹੋਈ ਆ, ਫਿਰ ਉੱਪਰ ਨਹੀਂ ਤਾਂ ਪਾਣੀ ਖੜ੍ਹਾ ਹੋ ਜਾਂਦਾ, ਕੱਪੜਿਆਂ 'ਚੋਂ ਪਾਣੀ ਜਿਹਾ ਨਿਕਲ ਹੀ ਜਾਂਦਾ ਆ। ਮੈਂ ਥੋੜ੍ਹਾ ਜਿਹਾ ਗੇੜਾ ਲਵਾ ਲੈਂਦੀ ਹੁੰਦੀ ਹਾਂ, ਬਸ ਸੁੱਕ ਜਾਂਦੇ ਆ। ਅਤੇ ਕੱਪੜੇ ਤੁਹਾਨੂੰ ਪਤਾ ਆਪਾਂ ਉੱਪਰ ਹੀ ਧੋਈਦੇ ਆ, ਉੱਪਰ ਹੀ ਸੁੱਕਣੇ ਪਾਈਦੇ ਆ। ਨਾ ਮੈਂ ਇਹਨਾਂ ਨੂੰ ਧੁੱਪ ਦੇ ਵਿੱਚ ਸੁੱਕਣੇ ਪਾਵਾਂ, ਧੁੱਪ ਦੇ ਵਿੱਚ ਕੱਪੜੇ ਸੁੱਕਣੇ ਪਾਉਣੇ ਹੈ ਨਾ ਮੈਨੂੰ ਵਧੀਆ ਨਹੀਂ ਲੱਗਦੇ, ਫਿਰ ਉਹਨਾਂ ਦਾ ਰੰਗ ਜਿਹਾ ਫੇਟ ਹੋ ਜਾਂਦਾ। ਅਤੇ ਇੱਕ ਹੁਣ ਇੰਨਾ ਕੁ ਉਹ ਹੋ ਗਿਆ ਨਾ, ਕੱਪੜੇ ਕਿਹੜਾ ਚੱਕੂ ਕਿਹੜਾ ਰੱਖੂ, ਬਸ ਸੁੱਖ ਜਿਹਾ ਪੈ ਗਿਆ ਹੈ ਨਾ। ਅਤੇ ਲਓ ਜੀ, ਕੱਪੜੇ ਆਪਣੇ ਧੋਤੇ ਗਏ।
ਲਓ ਜੀ, ਟਾਈਮ ਜਿਹੜਾ ਸਵਾ ਪੰਜ ਦਾ ਹੋ ਗਿਆ ਤੇ ਥੋੜੀ ਦੇਰ ਪੈ ਗਏ ਸੀ, ਸੌਂ ਗਏ ਸੀ ਤੇ ਉੱਠ ਖੜੇ, ਹੁਣ ਚਾਹ ਬਣਾ ਲਈ।
ਇਹ ਕੀ ਪਤਾ ਸਾਵੇ।
ਤੇ ਜੀ ਯਾਰ ਹੁਣ ਆਪਦੀ ਸਾਈਕਲ ਹੀ ਕੱਢ ਲਿਆ ਆ। ਇੰਨੀ ਗਰਮੀ 'ਚ ਇਹਨੇ ਪਤਾ ਨਹੀਂ ਕਿੱਥੇ ਸਾਈਕਲ ਚਲਾ ਕੇ ਜਾਣਾ, ਇੰਨੀ ਗਰਮੀ ਆ, ਬਹੁਤ ਜ਼ਿਆਦਾ ਗਰਮ ਹਵਾ ਚੱਲਦੀ ਆ ਬਾਹਰ।
ਚੰਦ ਤੇ ਜਾਊ।
ਮੈਂ ਪਾਣੀ ਮੰਗਿਆ ਸੀ ਯਾਰ, ਕਿੱਥੇ ਰੱਖਤਾ?
ਆ ਪਿਆ।
ਸਾਈਕਲ ਚਲਾ ਕੇ ਚੰਦ ਤੇ ਚਲਿਆ ਜਾਊ।
ਹੋਰ।
ਤੇ ਇੱਧਰ ਚਾਹ ਪੀ ਰਹੇ ਨੇ, ਗਰਮੀ ਨੂੰ ਗਰਮੀ ਮਾਰ ਰਹੀ ਆ।
ਉਹੀ ਪੁੱਠੇ ਕੰਮ ਨੇ।
ਕਾਹਦੇ ਚਾਹ ਪੀਣ ਦੇ?
ਚੈਨ ਤਾਂ ਖਰਾਬ ਕਰੀ ਪਈ ਹੈ ਸਾਰੀ।
ਉਹ ਚਾਹੀ ਨਵੀਂ ਬਵਾਰਾ ਤੇ ਚਾਲ ਪਈ ਜਾਣੀ।
ਮੈਂ ਕਿਹਾ ਮੁੰਡਾ ਹੀ ਨਵਾਂ ਲਿਆਉਨੇ ਆ।
ਪਰੇ ਫਿਰ ਡੈਡੀ ਨਵਾਂ ਲਈ।
ਹਾਏ, ਕੀ ਕੀ ਮੁੰਡਾ ਨਵਾਂ ਲਿਆਉਣੇ?
ਮੁੰਡਾ ਹੀ।
ਫਿਰ ਡੈਡੀ ਤੈਨੂੰ ਦੀ ਨਵਾਂ ਲਿਆਈਏ।
ਹਾਏ ਰੱਬਾ, ਮੈਨੂੰ ਪਾਣੀ ਪੀ ਲੈਣ ਦੋ। ਸੌ ਕੇ ਉੱਠੇ ਹੋਗੇ, ਕਿਤੇ ਜਾ ਕੇ ਆਏ ਹੋ ਜਿਹੜੇ ਨਵੇਂ ਨਵੀਆਂ ਗੱਲਾਂ ਕਰਨ ਲੱਗ ਗਏ?
ਚੱਲ ਤੂੰ ਹੀ ਪਾਉ।
ਥੱਕ ਗਿਆ।
ਲਾਈਟ ਬਹੁਤ ਘੱਟ ਆਉਂਦੀ ਹੈ ਇੱਕ ਗਿਆਰਾਂ ਵਜੇ।
ਥੋੜੀ ਤਾਂ ਲਾਈਟ ਲੋਟ ਆਉਂਦੀ, ਮੈਂ ਤਾਂ ਸਮਝ ਲੱਗਦੀ ਖੇਤ ਨੂੰ ਪਾਣੀ ਉਹ ਨਹੀਂ ਲੱਗਦਾ ਹੈਗਾ। ਲਾਈਟ ਬਹੁਤ ਘੱਟ ਦਿੰਦੇ ਨੇ।
ਪਾਣੀ ਤੁਰਦੇ।
ਉਹ ਹਰਾ ਤਾਂ ਦਿੱਤੇ ਵਿਚਾਰੇ ਜਿਨ੍ਹਾਂ ਤੋਂ ਲਾਈਟ ਲੈਣੀ ਸੀ।
ਅਸੀਂ ਕਿਉਂ ਮਾਰਦੇ ਹੁਣ ਮੈਨੂੰ ਚਤਾਈਏ
ਆਏ ਚੱਪ।
ਚੁੱਪ ਕਰੋ, ਕਹਿੰਦੇ ਨਾ ਨਾ ਲਓ ਵੀਡੀਓ ਦੇ ਵਿੱਚ ਖਤਰਾ ਹੋ ਜੂ।
ਬਸ ਕਰ।
ਆਪਾਂ ਨਾ ਨਹੀਂ ਲੈਂਦੇ ਹੈਗੇ।
ਐਡਿਟ ਕਰ ਲਈ।
ਦੇਖ ਮੈਂ ਬਿਊਟੀ ਪਾਰਲਰ ਲੈ ਜਾਓ, ਬਿਊਟੀ ਪਾਰਲਰ ਲੈ ਜਾਓ।
ਹੈ
ਲੈ ਜਾ ਲੈ ਜਾ।
ਯਾਰ, ਸਾਈਕਲ ਹੀ ਕੱਢ ਲਈ, ਕਿੱਥੇ ਬਿਠਾਵਾਂ?
ਅੱਜ ਯਾਰ ਆਪਾਂ ਮੈਂ ਕੱਲੀ ਆ ਚੱਲ ਜਾਂਦੀ ਹਾਂ ਸਾਈਕਲ ਚਲਾ ਕੇ।
ਮੈਂ ਨਹੀਂ ਜਾਣਾ ਕਿਤੇ।
ਉਹ ਆਲੇ ਦੁਆਲੇ ਉਹ ਡੰਡੇ ਜੇ ਲਾ ਲਾ, ਪਾਈਪਾਂ ਲਾ ਕੇ ਖੜੀ ਚਲੀ ਜਾਈ ਬਾਂਸਰੀਆਂ ਵਾਂਗੂ।
ਕੋਈ ਗੱਲ ਨਹੀਂ, ਤੁਹਾਨੂੰ ਕਿਹੜਾ ਲੋੜ ਨਹੀਂ ਪੈਣੀ। ਆ ਇੱਕ ਮੈਂ ਰੀਲ ਦੇਖੀ, ਉਹ ਕਹਿੰਦੀ ਆਪਦੇ ਹਸਬੈਂਡ ਨੂੰ ਕਹਿੰਦੀ ਕੂਲਰ ਉਹ ਗਰਮੀ ਬਹੁਤ ਹੋ ਗਈ, ਕੂਲਰ ਲਗਾ ਦੋ।
ਬਾਂਸਰੀਆਂ
ਉਹ ਕਹਿੰਦਾ ਐ। ਉਹ ਕਹਿੰਦੀ ਪੰਖਾ ਹੀ ਲਗਾ ਦੋ। ਕਹਿੰਦਾ ਐ। ਉਹ ਕਹਿੰਦੀ ਹਾਥ ਵਾਲਾ ਪੰਖਾ ਹੀ ਲਿਆ ਦੋ। ਕਹਿੰਦਾ ਐ। ਕੋਈ ਬਾਤ ਨਹੀਂ, ਕਹਿੰਦੀ ਆਪ ਖਾਣਾ ਮੰਗੇ ਹੋ, ਮੈਂ ਵੀ ਕਰੂੰਗੀ ਐ। ਉਹ ਗੱਲ ਤੁਸੀਂ ਕਰਦੇ ਹੋ ਕਿ ਸਾਈਕਲ।
ਪਾਣੀ ਵਗਦਾ
ਇੱਥੇ ਕਾਹਦੇ ਹੁਣ ਸਿਰ ਤਾਂ ਉਹ
ਹੁਣ ਤਾਂ ਲਸਕਾ
ਹਾਂ ਭਾਈ, ਉਹ ਕੱਪੜਾ ਜਿਹਦੇ ਨਾਲ ਸਾਫ਼ ਕਰੀਦਾ।
ਉਹਨੂੰ ਇੱਥੇ ਕੰਮ ਰੀਤ ਨੂੰ ਪੈਂਦਾ ਹੁਣ ਤੇ ਹਟਦਾ।
ਪੂਰੀ ਤਾਂ ਇੰਨਾ ਰੌਲਾ ਪਾਉਂਦਾ, ਪਾਣੀ ਦੀ ਉਹਨੂੰ ਪਿਆਸ ਲੱਗਦੀ ਆ ਬਹੁਤ।
ਇੰਨੀ ਕਿਸਾਨ ਕਿਸਾਨ ਬਹੁਤ ਵੀ ਆ ਗਈ ਆ।
ਇੰਨੇ ਇੰਨੇ ਕੁ ਦੋ ਕਰੇਲੇ ਨੇ ਆ ਜੁਝਾਰ ਲਈ, ਆ ਪਰਮ ਲਈ।
ਆ ਤਾਂ ਖਰਾਬ ਨਿਕਲੇ।
ਆ ਤਾਂ ਖਰਾਬ ਆ,
ਤੇ ਕੇ ਉਹ ਤਾਂ ਪੈਂਦਾ ਉੱਤੇ ਤਾਂ ਹੀ ਤਾਂ ਨਹੀਂ ਲੱਗੇ।
ਮੈਂ ਤਾਂ ਆਪ ਨਹੀਂ ਬਣਾਉਣੇਗੇ। ਉਹ ਤਾਂ ਬਹਾਨਾ ਵੀ ਨਿਆਣਿਆਂ ਨੇ ਕਰੇਲੇ ਖਾਣੇ ਨਹੀਂ।
ਤੇ ਸੱਤ ਕਿਹੜਾ ਮੈਨੂੰ ਪਤਾ ਨਹੀਂ ਆ ਦੋ ਥੱਲੇ ਵੀ ਲੱਗੇ ਹੋਏ।
ਆ ਵੀ ਨੇ ਲਾ ਤੇ ਤੋੜ ਇੰਨੇ ਨੇ ਵੱਧ ਤਾਂ ਲੈਣ ਦੋ।
ਬਾਦੇ ਖਰਾਬ ਹੋਈ ਜਾਂਦੇ। ਚੱਲ ਬੈੜੀ ਨੂੰ ਪਾ ਦਈਏ। ਆ ਕੀ ਹੁੰਦਾ ਤੇ
ਉਹਦੇ ਪੈਪ ਚੱਲਦਾ ਜਿਹਾ
ਉਹ ਮੋਟਰ ਚਲਾ ਲਈ ਨਾਲ।
ਇਹ ਵਧੇ ਕਰਦੇ ਨਹੀਂਗੇ।
ਉਹਦੇ ਸੇਕ ਸਿੱਧਾ ਆਇਆ ਆ ਤੇ ਖੜਾ ਆਏ ਸੇਕ ਆਵੇ ਜਿਵੇਂ ਹੀਟਰ ਚੱਲਦਾ ਹੁੰਦਾ।
ਚੱਲਦਾ ਐਡਾ ਬੜਾ ਤਾਂ ਉਹ ਸੂਰਜ ਦੇਵਤਾ ਚੱਲਦਾ।
ਉਹ ਸ਼ਿਮਲਾ ਮਿਰਚਾਂ ਬਸ ਤੋਂ ਵੱਧ ਨਹੀਂ ਵਧੀਆ। ਉਹ ਤਾਂ ਬਥੇਰੇ ਲੱਗੇ ਹੋਏ।
ਸਾਡੇ ਬਤਾਊਂ ਵਾਧੂ ਨੇ, ਜੇ ਕਿਸੇ ਨੇ ਲੈ ਕੇ ਜਾਣੇ ਆ ਲੈ ਜਾਓ। ਬਤਾਊਆਂ ਦੇ ਬੂਟੇ ਲਾ ਲਏ, ਖਾਂਦਾ ਕੋਈ ਹੈ ਨਹੀਂ।
ਤਾਂ ਹੀ ਪੰਗਾ ਦਵਾਇਆ ਬਤਾਉਂ ਨਾ ਬਤਾਉਂ ਯਾਰ ਲੱਗਦੇ।
ਬਣਾ ਦਾ ਬਣਾ ਦਾ ਅੱਜ ਬਣਾ ਦਾ। ਖਾਂਦੇ ਤਾਂ ਹੈ ਨਹੀਂ। ਉਧਰ ਮੈਂ ਬਣਾਈ ਆ ਸਬਜ਼ੀ, ਕਿਸੇ ਨੇ ਖਾਧੀ ਨਹੀਂ ਹੈਗੀ, ਨੱਕ ਬੱਲ ਮਾਰਦੇ ਆ।
ਮਿਕਸ ਬਣਾ ਲਾ ਇਹ ਵਾਸਤੇ ਨਾ ਜਾਵੇ ਨਹੀਂ ਖਾਣੀ।
ਮਿਕਸ ਜਿਹੜੀ ਖਾਣੀ ਆ ਉਹਨਾਂ ਨੇ ਤਾਂ ਸ਼ਿਮਲਾ ਵੀ ਨਹੀਂ ਖਾਣੀ ਨਿਆਣਿਆਂ ਨੇ ਤਾਂ, ਉਹਨਾਂ ਤਾਂ ਪਿਆਜ਼ ਖਾਣੇ ਆ ਇਕੱਲੇ।
ਤਿੰਨ ਵਾਰ ਧੋਤੇ ਸੀ।
ਤੇ ਲਓ ਜੀ, ਸਬਜ਼ੀ ਆਪਾਂ ਨੇ ਬਣਾ ਲਈ ਸ਼ਿਮਲਾ ਮਿਰਚ। ਮੈਂ ਆਲੂ ਪਾਈ ਨਹੀਂਗੇ ਵਿੱਚ, ਮੈਂ ਕਿਹਾ ਨਿਆਣਿਆਂ ਨੇ ਪਿਆਜ਼ ਪਿਆਜ਼ ਕੱਟ ਕੇ ਖਾ ਲੈਣਗੇ, ਅਲੱਗ-ਅਲੱਗ ਕਿਹੜਾ ਬਣਾਊਗਾ। ਤੇ ਥੋੜੀ ਜਿਹੀ ਭਿੰਡੀਆਂ ਵਾਲੀ ਪਈ ਆ ਰਾਤ ਦੀ, ਤੇ ਆਪਣਾ ਹੁਣ ਵਧੀਆ ਸਰ ਜਾਣਾ ਆ।
ਕਰੇਲਾ।
ਕਰੇਲਾ ਨਹੀਂ ਬਣਿਆਗਾ, ਉਹਦੇ ਵਿੱਚ ਸੁੰਡੀ ਸੀਗੀ, ਫਿਰ ਤੂੰ ਖਾ ਲੈਂਦਾ।
ਮੈਂ ਹੁਣ ਕੋਈ ਨਹੀਂ ਖਾਣੀ।
ਤੂੰ ਭਿੰਡੀ ਖਾ ਲਈ,
ਮੈਂ ਭਿੰਡੀ ਦੀ ਨਹੀਂ ਖਾਣੀ ਹੁਣ, ਮੈਂ ਆਪ ਦੇ ਜਾਣ ਨਾ ਖਾ ਤੇ
ਅੰਬ ਦੇ ਅਚਾਰ ਨਾਲ ਖਾ ਲਈ। ਖਾ ਲਈ ਬਾਬਾ। ਉਹ ਸੱਚ ਮੈਂ ਕੱਪੜਾ ਚੱਕ ਕੇ ਲੈ ਕੇ ਆਉਣਾ, ਬਾਹਰ ਦੁੱਧ ਰੱਖਿਆ ਹੋਇਆ, ਨਾਲੇ ਪਾਣੀ ਭਰ ਕੇ ਲੈ ਕੇ ਆਉਣਾ। ਜਹਾਜ਼ ਚਲਾਊਗਾ ਮੋਟਰ।
ਸਿਮ ਸ਼ਿਮਲਾ ਮਿਰਚ ਡਿਸਲਾਈਕ।
ਸੁਣ ਲਓ।
ਇੱਕ ਦਸ ਕਰੋੜ ਨਹੀਂ, ਸੌ ਕਰੋੜ ਤੋਂ ਵੀ ਉੱਤੇ।
ਚੰਗਾ, ਲਾਈਟ ਆਫ ਕਰ। ਕਹਿੰਦਾ ਸ਼ਿਮਲਾ ਮਿਰਚ dislike.
Dislike, dislike.
No like, I am a like.
ਇੱਕ ਇੱਕ ਦੀ ਇੱਕ ਦੀ ਹਾਂ।
ਕੀ ਕਹਿੰਦੇ ਆ ਇਹਨੂੰ ਅੰਗਰੇਜ਼ੀ ਚ? ਪੈਪਸੀਕਮ।
This is a capsicum.
ਛੋਟਾ ਹੁੰਦਾ ਤਾਂ ਇਹ ਪਸੰਦ ਕਰਦਾ ਹੁੰਦਾ ਸੀ, ਕਿਉਂਕਿ ਉਹ ਕੌਣ ਖਾਂਦੀ ਹੁੰਦੀ ਸੀ?
ਆ ਦੱਸੀ ਨਾ, ਦੱਸੀ।
ਕਹੋ ਦਾ ਨਾਂ, ਨਾਂ ਤਾਂ ਦੱਸ ਦੇ।
ਮੈਨੂੰ ਆਪ ਨਹੀਂ ਪਤਾ, ਮੈਂ ਤਾਂ ਭੁੱਲ ਗਿਆ।
ਸ਼ਿਨਚੈਨ ਚ ਸੀਗਾ।
ਹਾਂ।
ਸ਼ਿਨਚੈਨ ਦੀ ਸਹੇਲੀ ਕਿਹੜੀ ਸੀਗੀ? ਸ਼ਿਨਚੈਨ ਦੀ ਸਹੇਲੀ ਮੈਂ ਭੁੱਲ ਗਈ ਉਹਦਾ ਨਾਂ।
ਨਹੀਂ, ਕੀ ਪਤਾ।
ਸ਼ਿਸ਼ੀਮਾਨੂ। ਉਹ ਕੀ, ਉਹਨੇ ਮਾਸਕ ਕੀ ਕਰੀ ਖੜੀ ਆ। ਹਾਏ, ਉਹ ਦੁੱਧ ਉਬਲ ਗਿਆ, ਦੁੱਧ ਉਬਲ ਗਿਆ, ਅੰਦਰੇ ਉਲਝਾ ਲਿਆ ਨੇ ਮੈਨੂੰ, ਦੁੱਧ ਉਬਲ ਗਿਆ।
ਤੋੜਦਾ
ਹਾਏ ਓਏ ਰੱਬਾ, ਦੁੱਧ ਵਾਲਤਾ।
ਮੰਮੀ, ਤੋੜ ਕਰੀ।
ਲੈ ਫੜ ਕੈਮਰਾਮੈਨ।
ਆ ਨਹੀਂ ਭਾਈ।
ਉਲਟਾ ਹੀ ਕੱਪੜਾ ਚੱਕਿਆ ਜਾਣਾ ਸੀ। ਚਲੋ ਮੈਂ ਲਾ ਲਵਾਂ ਦੁੱਧ। ਉਹਨੇ ਉਹ ਮੋਟਰ ਨਾ ਚਲਾਈ। ਕੀ ਫਰੀਦਕੋਟ ਮੁੰਡਿਆ, ਫਰੀਦਕੋਟੀਆ।
ਆ ਚੁੱਪ ਕਰ ਜਾ। ਅਸੀਂ ਕੱਤੋਂ ਵਾਲੇ ਆ। ਬਾਤੇ ਕਲੀ ਕਰਾਰ ਬਾਤੇ ਬਾਤੇ। ਇੰਨਾ ਯਾਰ ਪੰਦਰਾਂ ਦਾ ਮੇਰਾ ਤੇ ਦਾ ਸਕੂਟਰ
ਬੇਟੀ ਵੇਖ ਕੇ ਮੇਰੇ ਨਾਲ।
ਚੈਨ
ਚੱਲ ਬੰਦ ਕਰ ਦੇ।
ਹੁਣ ਤਾਂ ਮੈਂ ਪੰਚਾਇਤ ਹੋ ਗਿਆ।
ਮੈਂ ਵੀ ਧੋਣੇ, ਮੈਂ ਮੂੰਹ ਵੀ ਧੋਣਾ।
ਅਵੇ ਚੈਨ ਕੋਲੀ ਮੈਂ ਪਾਣੀ ਦੀ ਤੇ ਚਾਹ ਆ ਗਿਆ। ਐ ਕੀ ਐ ਇੱਟਾਂ ਦੀ ਜਿੱਤ ਗਈ ਹਰੇਕ ਨੂੰ ਮੇਰੇ ਬੱਚੇ ਕਰੇ ਨਾ ਬੜੇ ਬੱਚੇ ਨਾਲ ਕਿੱਥੇ ਵੀ ਆ ਤਾਂ ਉੱਥੇ ਆ। ਚੱਲ ਹੁਣ ਕਰ।
ਹੂੰ
ਹੋ ਗਿਆ।
ਚੱਲ ਵੀਡੀਓ ਬਣਾ।
ਲੈ ਪਾਣੀ ਉੱਤੇ ਹੀ ਆ ਗਿਆ।
ਚੱਕ ਲਾ ਕੈਮਰਾ, ਘੁਮਾ ਦੇ। ਵੀਡੀਓ ਐ ਤਾਂ ਬੰਦ ਤਾਂ ਕਰ ਲਾ।
ਆਈ ਬਣਾ ਲਈ ਆ। ਸੀਸੀਟੀਵੀ ਕੈਮਰਾ, ਮੰਮੀ ਤੇਰੇ ਪਿੱਛੇ ਘੁੰਮ ਰਿਆ ਹੈ।
ਇਹ ਦੇਖਣੀਆਂ ਤੁਹਾਨੂੰ ਬਣਾ ਕੇ ਦੱਸ ਦਿੰਦਾ, ਅਗਲਾ ਜਦ ਛੱਡ ਕੇ ਭਾਜੂ।
ਓਏ ਐਂਡ ਤੇ ਪਾਉਣੀ ਆ, ਬਲੌਗ ਪਹਿਲਾਂ ਸ਼ੁਰੂ ਹੋਇਆ ਹੋਇਆ।
ਮਿੰਟ ਦੀ ਬਣਾ
ਰਾਤ ਪਈ ਤੇ।
ਮੀਆਂ ਬੀਬੀ ਨੇ ਪਤਾ।
ਹੁਣ ਤੁਸੀਂ ਦੀ ਅੱਧਾ ਆਪਣੇ ਜੁੱਤਾ ਲਾ।
ਰੋਟੀ ਦੇ ਕਿੰਨੀ ਵਧੀਆ ਬਣੀ ਆ ਦੇਖ ਉਹੀ।
ਉਹਦੀ ਬੋਲੀਆਂ ਕਰਦਾ।
ਕਿ ਮਨ ਡਰ ਮਾਰਿਆ ਕਿਸੇ ਦਾ।
ਚਲੋ ਅੰਦਰ।
ਸਪੀਕਰ ਲੈ।
ਸਾਡਾ ਤਾਂ ਰੱਬ ਨੇ ਲਾ ਕੇ ਭੇਜਿਆ ਸਪੀਕਰ।
ਕਿਹੜੇ ਆ? ਚਿੱਟਾ ਲਾ ਤਾਂ ਤੁਸੀਂ ਪਾ ਲਓ।
ਮੈਂ ਤੁਹਾਡੇ
ਹਾਏ ਅੱਗ ਲੱਗੀ ਭਾਈ।
ਆਹ ਤਾਂ ਜੁੜ ਗਈਆਂ।
ਪੂਰੀਆਂ ਪੱਕ ਰਹੀਆਂ ਨੇ।
ਇਹ ਤਾਂ ਜੁੜ ਗਈਆਂ।
ਮੈਂ ਅੱਜ ਤਾਂ ਹੀ ਪਹਿਲਾਂ ਦੁੱਧ ਪੀ ਲਈ।
ਬਸ ਇੰਨੀਆਂ ਖਾ ਲਓ।
ਮੈਂ ਤਾਂ ਘੱਟੇ ਖਾਣੀ ਹੈ।
ਬਸ ਜਿੰਨੀਆਂ ਪੱਕ ਗਈਆਂ ਇੰਨੀਆਂ ਖਾ ਲਓ। ਮੈਂ ਹੁਣ ਕੀ ਕਰਾਂ ਇੱਥੇ, ਜਾ ਚੱਕਲਾ।